ਗੁਰਦਾਸਪੁਰ 'ਚ ਬੱਚੀ ਨਾਲ ਜਬਰ ਜਨਾਹ ਕਰਨ ਦੇ ਦੋਸ਼ 'ਚ ਸਕੂਲ ਪ੍ਰਬੰਧਕਾਂ ਅਤੇ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੇ ਵਿਰੋਧ 'ਚ ਸੂਬੇ ਭਰ ਦੇ ਪ੍ਰਾਈਵੇਟ ਸਕੂਲਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਦਾ ਅਸਰ ਲੁਧਿਆਣਾ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ ਅਤੇ ਜ਼ਿਆਦਾਤਰ ਸਕੂਲਾਂ ਨੂੰ ਬੰਦ ਰੱਖਿਆ ਗਿਆ ਹੈ। ਸਕੂਲ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਸ ਘਟਨਾ ਵਿੱਚ ਸਕੂਲ ਦਾ ਕੋਈ ਕਸੂਰ ਨਹੀਂ ਸੀ ਅਤੇ ਲੋਕਾਂ ਦੇ ਦਬਾਅ ਹੇਠ ਇਹ ਕਾਰਵਾਈ ਕੀਤੀ ਗਈ ਹੈ, ਜਿਸ ਕਾਰਨ ਉਹ ਅੱਜ ਹੜਤਾਲ ਤੇ ਹਨ।
ਮੇਰਾ ਨਾਮ ਅਨੁਭਵ ਜੈਨ ਹੈ ਜੀ। ਮੈਂ ਸ਼ਿਫਾਲੀ ਦੇ ਨਾਮ ਤੋਂ ਸਕੂਲਾਂ ਦਾ ਸੰਚਾਲਨ ਕਰ ਰਿਹਾ ਲੁਧਿਆਣਾ ਦੇ ਅੰਦਰ। ਜਿਹੜੀ ਆਪਣੀ ਇਹ ਗੁਰਦਾਸਪੁਰ ਦੇ ਵਿੱਚ ਘਟਨਾ ਘਟੀ ਹੈਗੀ ਹੈ, ਬੜੀ ਮੰਦਭਾਗੀ ਘਟਨਾ ਸੀਗੀ। ਉਹ 'ਚ ਇੱਕ ਬੱਚੀ ਦੇ ਨਾਲ ਮੋਲੈਸਟੇਸ਼ਨ ਹੋਇਆ ਔਰ ਪਬਲਿਕ ਦੇ ਦਬਾਅ ਦੇ ਵਿੱਚ ਆ ਕੇ ਜਿਹੜਾ ਪ੍ਰਸ਼ਾਸਨ ਨੇ ਸਕੂਲ ਪ੍ਰਬੰਧਕਾਂ ਦੇ ਉੱਪਰ ਜਿਹੜਾ ਹੈਗਾ ਉਹ ਇਦਾਂ ਦੀ ਧਾਰਾਵਾਂ ਦੇ ਉੱਤੇ ਕੇਸ ਲਗਾਏ ਹੈਗੇ ਨੇ ਕਿ ਜਿਹੜੇ ਨਾਨ ਬੇਲੇਬਲ ਸੀਗੇ, ਜਦ ਕਿ ਉਹ ਦੋਸ਼ੀ ਵੀ ਨਹੀਂ ਸੀ। ਬਾਕੀ ਉਹ ਜਿਹੜਾ ਕੋਰਟ ਹੈ ਉਹ ਡਿਸਾਈਡ ਕਰੂਗਾ। ਉਸ ਤੋਂ ਪਹਿਲਾਂ ਹੀ ਉਹਨੂੰ ਦੋਸ਼ੀ ਕਰਾਰ ਕਰਕੇ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ, ਜਿਹਦੇ ਨਾਲ ਜਿਹੜੇ ਸਿੱਖਿਅਕ ਸੰਸਥਾਵਾਂ ਤੇ ਜਿਹੜੇ ਉਹਨਾਂ ਦੇ ਚਲਾਉਣ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦਾ ਜਿਹੜਾ ਸਨਮਾਨ ਹੈ ਉਹ ਤੇ ਠੇਸ ਪਹੁੰਚ ਰਹੀ ਹੈ। ਤੇ ਸਰਕਾਰਾਂ ਨੂੰ ਚਾਹੀਦਾ ਕਿ ਕੋਈ ਵੀ ਜਿਹੜਾ ਡਿਸੀਜਨ ਲੈਂਦੇ ਨੇ, ਉਹਨੂੰ ਥੋੜਾ ਵਿਚਾਰ ਕੇ ਕਰਨ।
ਜੀ ਸਰ।
ਸਰ, ਇਸ ਜਿਹੜੀ ਮੁਹਿੰਮ ਦੇ ਅੰਦਰ ਜਿਹੜੇ ਹੈਗੇ ਨੇ 5000 ਦੇ ਕਰੀਬ ਜਿਹੜੇ ਹੈਗੇ ਨੇ ਸਕੂਲ ਇਹਦੇ ਵਿੱਚ ਭਾਗ ਲੈ ਰਹੇ ਨੇ ਤੇ ਸਾਰੇ ਸਕੂਲਾਂ ਨੇ ਜਿਹੜੀ ਹੈਗੀ ਹੈ ਉਹ ਅੱਜ ਬੰਦ ਦੀ ਕਾਲ ਦਿੱਤੀ ਹੈਗੀ ਹੈ। ਅਸੀਂ ਚਾਹੁੰਦੇ ਹਾਂ ਜਿਹੜੀ ਬੱਚੀ ਦੇ ਨਾਲ ਇਹ ਘਟਨਾ ਘਟੀ ਹੈ, ਉਹਨੂੰ ਨਿਆਂ ਮਿਲਣਾ ਚਾਹੀਦਾ ਹੈ, ਲੇਕਿਨ ਜਿਹੜੇ ਸਕੂਲ ਹੈਗੇ ਨੇ ਉਹਨਾਂ ਦੀ ਜਿਹੜੀ ਇੱਜ਼ਤ ਹੈਗੀ ਹੈ ਉਹਨੂੰ ਤਾਕ ਤੇ ਲਗਾ ਕੇ ਉਹਨੂੰ ਨਹੀਂ ਕਰਨਾ ਚਾਹੀਦਾ। ਪ੍ਰਸ਼ਾਸਨ ਨੂੰ ਥੋੜਾ ਵਿਚਾਰ ਕਰਨ ਜੀ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ 5 ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ: ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
98155 120 50।